ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family channel ਤੇ ਤੁਹਾਡਾ ਸਾਰਿਆਂ ਦਾ ਜੀ welcome. ਤੁਸੀਂ ਆਪਣੀਆਂ ਇਹ ਬਾਥਰੂਮ ਦੀਆਂ ਟੂਟੀਆਂ, ਜਿਹਨੂੰ ਆਪਾਂ ਟੈਪ ਕਹਿ ਸਕਦੇ ਹਾਂ, ਤੇ ਉਹ ਤੁਸੀਂ ਦੇਖ ਸਕਦੇ ਹੋ। ਦੇਖੋ ਜੀ, ਇਹ ਆਪਣੇ ਕਿੰਨੇ ਦਾਗ ਧੱਬੇ ਪਏ ਹੋਏ ਨੇ ਤੇ ਬਿਲਕੁਲ ਹੀ ਇਹਨਾਂ ਉੱਤੇ ਜਿਹੜੀ ਜਰ ਆ ਉਹ ਜੰਮੀ ਪਈ ਆ। ਤੇ ਬਹੁਤ ਹੀ ਸੌਖੇ ਤਰੀਕੇ ਨਾਲ ਆਪਾਂ ਤੁਹਾਨੂੰ ਸਾਫ਼ ਕਰਕੇ ਦਿਖਾਵਾਂਗੇ ਤੇ ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਿਓ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਤੇ ਤੁਸੀਂ ਇਸ ਦੇਖੋ ਜੀ, ਇਹ ਸਾਰੀ ਚੰਗੀ ਤਰ੍ਹਾਂ ਨਾਲ ਚੈੱਕ ਕਰ ਸਕਦੇ ਹੋ। ਇਸ ਤੋਂ ਬਾਅਦ ਆਪਾਂ ਜਿਹੜੇ ਸਾਫ਼ ਕਰਕੇ ਦਿਖਾਵਾਂਗੇ ਤੇ ਉਹ ਵੀ ਤੁਸੀਂ ਜ਼ਰੂਰ ਦੇਖਿਓ। ਸਿਰਫ ਆਪਾਂ ਨਾਰਮਲੀ ਹੀ ਇੱਕ ਦੋ ਚੀਜ਼ਾਂ ਲਵਾਂਗੇ ਜਿਹਦੇ ਨਾਲ ਆਪਾਂ ਸਾਫ਼ ਕਰਕੇ ਦਿਖਾਵਾਂਗੇ। ਲਓ ਜੀ, ਹੁਣ ਆਪਾਂ ਇਹ ਟੂਟੀਆਂ ਦੇ ਉੱਪਰ ਲਗਾ ਦਾਂਗੇ ਇਸ ਤਰ੍ਹਾਂ। ਚੰਗੀ ਤਰ੍ਹਾਂ ਨਾਲ ਤੁਸੀਂ ਇਹਨੂੰ ਲਗਾ ਦੇਣਾ ਵਾ। ਲਓ ਜੀ, ਹੁਣ ਆਪਾਂ ਨਾ ਟੂਟੀਆਂ ਸਾਫ਼ ਕਰਨ ਲਈ ਦੋ ਲਏ ਨੇ ਨਿੰਬੂ, ਤੇ ਨਿੰਬੂਆਂ ਦੇ ਵਿੱਚ ਜਿਹੜੀ ਹੈਗਾ ਆਪਾਂ ਅਗਲੀ ਚੀਜ਼ ਪਾਵਾਂਗੇ ਉਹ ਵੀ ਤੁਹਾਨੂੰ ਦੱਸਾਂਗੇ। ਇਹਨਾਂ ਦਾ ਆਪਾਂ ਨੇ ਬਿਲਕੁਲ ਜਿਹੜਾ ਰਸ ਆ ਨਿਚੋੜ ਲੈਣਾ। ਬਿਲਕੁਲ ਟੂਟੀਆਂ ਕਲੀਨ ਹੋ ਜਾਣਗੀਆਂ ਜੀ। ਤੁਸੀਂ ਟੂਟੀਆਂ ਦੇ ਹਿਸਾਬ ਨਾਲ ਨਿੰਬੂ ਦਾ ਰਸ ਲੈ ਸਕਦੇ ਹੋ। ਲਓ ਜੀ, ਆਪਾਂ ਨੇ ਹੁਣ ਇਹ ਨਿੰਬੂ ਦਾ ਰਸ ਲਿਆ ਨਿਚੋੜ। ਹੁਣ ਇਹਦੇ ਵਿੱਚ ਅਗਲੀ ਚੀਜ਼ ਆਪਾਂ ਜਿਹੜੀ ਮਿਕਸ ਕਰਾਂਗੇ ਉਹ ਹੈਗਾ ਜੀ ਆਪਣਾ ਕੋਲਗੇਟ। ਇਹਦੇ ਵਿੱਚ ਹੁਣ ਆਪਾਂ ਕੋਲਗੇਟ ਪਾ ਲਈ। ਇਹ ਦੋਨੇ ਚੀਜ਼ਾਂ ਨੂੰ ਆਪਾਂ ਨੇ ਮਿਕਸ ਕਰ ਲੈਣਾ ਚੰਗੀ ਤਰ੍ਹਾਂ ਨਾਲ। ਲਓ ਜੀ, ਆਪਾਂ ਨੇ ਇਹ ਦੋਨੇ ਚੀਜ਼ਾਂ ਮਿਕਸ ਕਰ ਲਈਆਂ ਤੇ ਹੁਣ ਆਪਾਂ ਇਹ ਬੁਰਸ਼ ਦੇ ਨਾਲ ਆਪਾਂ ਟੂਟੀਆਂ ਦੇ ਉੱਤੇ ਲਗਾਵਾਂਗੇ। ਚਲੋ ਆਪਾਂ ਜੀ ਹੁਣ ਟੂਟੀਆਂ ਦੇ ਉੱਤੇ ਲਗਾਉਂਦੇ ਹਾਂ। ਲਓ ਜੀ, ਆਪਾਂ ਨੇ ਇਹਦੇ ਉੱਤੇ ਜਿਹੜਾ ਕੈਮੀਕਲ ਬਣਾਇਆ ਵਾ ਇਹ ਦਿੱਤਾ ਲਾ, ਤੇ ਇਹਦੇ ਉੱਤੇ ਤੁਸੀਂ ਪਾਣੀ ਬਿਲਕੁਲ ਨਹੀਂ ਲਗਾਉਣਾ ਹੈਗਾ। ਇਹਨੂੰ ਪੰਜ ਮਿੰਟ ਲਈ ਇਸ ਤਰੀਕੇ ਨਾਲ ਛੱਡ ਦਿਓ ਤੇ ਫਿਰ ਉਸ ਤੋਂ ਬਾਅਦ ਆਪਾਂ ਤੁਹਾਨੂੰ ਸਾਫ਼ ਕਰਕੇ ਦਿਖਾਉਂਦੇ ਹਾਂ। ਜਿਹੜੇ ਇਹਦੇ ਦਾਗ ਧੱਬੇ ਨੇ, ਜੋ ਵੀ ਇਹਦੇ ਵਿੱਚ ਟੂਟੀਆਂ ਦੇ ਉੱਤੇ ਜਰ ਲੱਗੀ ਹੋਈ ਆ, ਉਹ ਬਿਲਕੁਲ ਹੀ ਕਲੀਨ ਹੋ ਜਾਣੀ ਆ। ਨਿੰਬੂ ਦਾ ਤਾਂ ਵੈਸੇ ਵੀ ਬਹੁਤ ਹੀ ਵਧੀਆ ਦੇਖੋ ਜੀ ਰਿਜ਼ਲਟ ਮਿਲਦਾ ਆ। ਤੁਸੀਂ ਇਸ ਤਰੀਕੇ ਨਾਲ ਜਦੋਂ ਸਾਫ਼ ਕਰੋਗੇ, ਟੂਟੀਆਂ ਤੁਹਾਡੀਆਂ ਬਿਲਕੁਲ ਹੀ ਕਲੀਨ ਹੋ ਜਾਣੀਆਂ ਨੇ।
ਇਹ ਕੈਮੀਕਲ ਥੋੜ੍ਹਾ ਜਿਹਾ ਤੁਸੀਂ ਇਹਨੂੰ ਗਾੜ੍ਹਾ ਰੱਖਿਓ, ਪਤਲਾ ਨਾ ਕਰਿਓ ਫਿਰ, ਕਿਉਂਕਿ ਆਪਣੀ ਟੂਟੀਆਂ ਦੇ ਉੱਪਰ ਜੀ ਖੜ੍ਹਨਾ ਚਾਹੀਦਾ ਵਾ। ਲਓ ਜੀ, ਆਪਾਂ ਨੇ ਚੰਗੀ ਤਰ੍ਹਾਂ ਨਾਲ ਸਾਰੀਆਂ ਟੂਟੀਆਂ ਤੇ ਦਿੱਤਾ ਲਗਾ। ਪੰਜ ਮਿੰਟ ਇਹਨੂੰ ਤੁਸੀਂ ਇਸੇ ਤਰੀਕੇ ਨਾਲ ਲਗਾ ਕੇ ਰੱਖ ਦਿਓ ਜੀ, ਤੇ ਫਿਰ ਇਸ ਤੋਂ ਬਾਅਦ ਆਪਾਂ ਤੁਹਾਨੂੰ ਦੱਸਦੇ ਹਾਂ ਕਿਵੇਂ ਸਾਫ਼ ਕਰਨਾ। ਲਓ ਜੀ, ਪੰਜ ਮਿੰਟ ਹੋ ਗਏ ਤੇ ਇੱਕ ਲੈਣਾ ਤੁਸੀਂ ਆਹ ਜੀ ਸਿਲਵਰ ਪੇਪਰ। ਇਹ ਸਿਲਵਰ ਪੇਪਰ ਲੈ ਕੇ ਨਾ ਤੁਸੀਂ ਇਸ ਤਰੀਕੇ ਨਾਲ ਇਹਨੂੰ ਤੁਸੀਂ ਸਿਲਵਰ ਪੇਪਰ ਲੈ ਕੇ ਨਾ ਇਸ ਤਰੀਕੇ ਨਾਲ ਇਹਨੂੰ ਸਾਫ਼ ਕਰਨਾ ਆ। ਆਪਾਂ ਨੂੰ ਜ਼ਿਆਦਾ ਰਗੜਨ ਦੀ ਵੀ ਲੋੜ ਨਹੀਂ ਹੈਗੀ ਜੀ, ਸਿਰਫ ਨਾਰਮਲ ਹੀ ਇਹਦੇ ਉੱਤੇ ਤੁਸੀਂ ਲਗਾਉਣਾ ਆ ਤੇ ਤੁਹਾਡੀਆਂ ਟੂਟੀਆਂ ਬਿਲਕੁਲ ਸਾਫ਼ ਹੋ ਜਾਣਗੀਆਂ। ਸਿਲਵਰ ਪੇਪਰ ਦੇ ਨਾਲ ਇਹ ਆ ਜੀ, ਜਿਹੜੀ ਜਰ ਜੁਰ ਵਗੈਰਾ ਲੱਗੀ ਹੋਈ ਆ ਜਾਂ ਆਪਣੇ ਦਾਗ ਧੱਬੇ ਨੇ, ਉਹ ਬਿਲਕੁਲ ਹੀ ਸਾਫ਼ ਹੋ ਜਾਣੇ ਆ। ਟੂਟੀਆਂ ਤੇ ਚਮਕ ਬਹੁਤ ਹੀ ਜ਼ਿਆਦਾ ਇਸ ਨਾਲ ਆਉਂਦੀ ਹੈ ਜੀ। ਲਓ ਜੀ, ਇੱਕ ਤੁਸੀਂ ਨਾ ਕੱਪੜਾ ਲੈ ਲੈਣਾ, ਕੱਪੜਾ ਲੈ ਕੇ ਇਸ ਤਰੀਕੇ ਨਾਲ ਇਹਨੂੰ ਤੁਸੀਂ ਟੂਟੀਆਂ ਨੂੰ ਸਾਫ਼ ਕਰ ਦੇਣਾ। ਦੇਖੋ ਜੀ, ਤੁਸੀਂ ਟੂਟੀਆਂ ਦੇ ਉੱਤੇ ਤੁਸੀਂ ਚਮਕ ਦੇਖ ਸਕਦੇ ਹੋ। ਬਿਨਾਂ ਪਾਣੀ ਤੋਂ ਹੀ ਆਪਾਂ ਤੁਹਾਨੂੰ ਟੂਟੀਆਂ ਕਲੀਨ ਕਰਕੇ ਦਿਖਾਈਆਂ ਨੇ। ਬਹੁਤ ਹੀ ਵਧੀਆ ਦੇਖੋ ਜੀ ਰਿਜ਼ਲਟ ਮਿਲਦਾ। ਤੁਸੀਂ ਕਹਿ ਨਹੀਂ ਸਕਦੇ ਵੀ ਇਹ ਆਪਾਂ ਨੇ ਟੂਟੀਆਂ ਨਵੀਆਂ ਲਗਵਾਈਆਂ ਨੇ ਤੇ ਪੁਰਾਣੀਆਂ। ਲਓ ਜੀ, ਤੁਸੀਂ ਇਹ ਟੂਟੀਆਂ ਨੂੰ ਤੇ ਆਹ ਟੂਟੀ ਨੂੰ ਚੈੱਕ ਕਰੋ।
ਬਿਲਕੁਲ ਵੀ ਆਪਾਂ ਨੂੰ ਪਾਣੀ ਲਗਾਉਣ ਦੀ ਲੋੜ ਨਹੀਂ ਹੈਗੀ। ਦੇਖੋ ਜੀ, ਆਪਣੇ ਇਹ ਘਰ ਦੇ ਵਿੱਚ ਨਾਰਮਲੀ ਚੀਜ਼ਾਂ ਹੁੰਦੀਆਂ ਜਿਨ੍ਹਾਂ ਦਾ ਆਪਾਂ ਤੁਹਾਨੂੰ ਕਲੀਨਿੰਗ ਕਰਕੇ ਦਿਖਾਉਂਦੇ ਆ। ਕੋਈ ਆਪਾਂ ਨੂੰ ਜ਼ਿਆਦਾ ਪੈਸੇ ਖਰਚਣ ਦੀ ਲੋੜ ਨਹੀਂ ਹੈਗੀ ਵੀ ਬਾ ਬਾਜ਼ਾਰ ਦੇ ਵਿੱਚੋਂ ਆਪਾਂ ਨੂੰ ਕੋਈ ਮਹਿੰਗੇ ਮਹਿੰਗੇ ਕੈਮੀਕਲ ਲਿਆਉਣ ਦੀ ਲੋੜ ਨਹੀਂ ਹੈਗੀ, ਅਤੇ ਸਿਰਫ ਆਪਾਂ ਘਰੇ ਹੀ ਜਿਹੜੀਆਂ ਚੀਜ਼ਾਂ ਪਈਆਂ ਹੁੰਦੀਆਂ ਉਹਨਾਂ ਦੇ ਨਾਲ ਹੀ ਤੁਹਾਨੂੰ ਕਲੀਨਿੰਗ ਕਰਕੇ ਦਿਖਾਉਂਦੇ ਆ। ਲਓ ਜੀ, ਆਪਾਂ ਨੇ ਨਾ ਬਿਨਾਂ ਪਾਣੀ ਤੋਂ ਤੁਹਾਨੂੰ ਟੂਟੀਆਂ ਕਲੀਨ ਕਰਕੇ ਦਿਖਾਈਆਂ ਨੇ ਤੇ ਬਹੁਤ ਹੀ ਸੌਖੇ ਤਰੀਕੇ ਨਾਲ ਤੁਸੀਂ ਨੇੜੇ ਤੋਂ ਵੀ ਚੈੱਕ ਕਰ ਸਕਦੇ ਹੋ। ਬਹੁਤ ਹੀ ਵਧੀਆ, ਦੇਖੋ ਜੀ, ਨਿੰਬੂ ਦਾ ਤੇ ਕੋਲਗੇਟ ਦਾ ਬਹੁਤ ਹੀ ਵਧੀਆ ਰਿਜ਼ਲਟ ਮਿਲਦਾ। ਅੱਜ ਆਪਾਂ ਨੇ ਇਹਦੇ ਵਿੱਚ ਕੋਈ ਵੀ ਮਿੱਠਾ ਸੋਡਾ ਵਗੈਰਾ ਵਿਨੇਗਰ ਨਹੀਂ ਪਾਇਆ ਹੈਗਾ, ਸਿਰਫ ਆਪਾਂ ਨੇ ਨਿੰਬੂ ਤੇ ਕੋਲਗੇਟ ਦਾ ਹੀ ਇਸਤੇਮਾਲ ਕੀਤਾ ਸੀਗਾ। ਤੇ ਕਿਹੋ ਜਿਹੀ ਸਾਡੀ ਵੀਡੀਓ ਲੱਗੀ, ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਦਿਆ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰਦਿਆ ਕਰੋ। ਤੇ ਚਲੋ ਆਪਾਂ ਜੀ ਹੁਣ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।